ਬਲਾਕ ਸੰਮਤੀ ਜ਼ੋਨ ਧੂੰਦਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਕੌਰ ਸੁਪਤਨੀ ਮਲਕੀਤ ਸਿੰਘ ਦੇ ਹੱਕ ਵਿੱਚ ਭਰਵੀਂ ਚੋਣ ਇਕੱਤਰਤਾ ਪਿੰਡ ਝੰਡੇਰ ਮਹਾਂਪੁਰਖਾਂ ਵਿਖੇ ਹੋਈ। ਇਸ ਮੌਕੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੇ ਸਿਆਸੀ ਸਲਾਹਕਾਰ ਰਣਜੀਤ ਸਿੰਘ ਪਵਾਰ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ Fateh Times ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਬਲਾਕ ਸੰਮਤੀ ਚੋਣਾਂ ਸ਼ਾਨ ਨਾਲ ਜਿੱਤੇਗੀ। ਉਹਨਾਂ ਕਿਹਾ ਕਿ ਆਪ ਸਰਕਾਰ ਦੀ ਧੱਕੇਸ਼ਾਹੀ ਦਾ ਜਵਾਬ ਜਨਤਾ ਵੋਟਾਂ ਨਾਲ ਦੇਵੇਗੀ। Fateh Times channel ਲਈ ਐਸਐਸ ਸੰਧਾ ਤੇ ਸ਼ੀਤਲ ਬਾਵਾ ਦੀ ਰਿਪੋਰਟ।
ਸਰਦਾਰ ਰਮਨਜੀਤ ਸਿੰਘ ਸਿੱਕੀ ਜਿੰਦਾਬਾਦ, ਸਰਦਾਰ ਰਮਨਜੀਤ ਸਿੰਘ ਸਿੱਕੀ।
ਹਾਂਜੀ ਪਵਾਰ ਸਾਹਿਬ, ਅੱਜ ਜਿਹੜੀ ਇੱਥੇ ਮੀਟਿੰਗ ਹੋਈ ਆ ਪਿੰਡ, ਤੇ ਕਿਸ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ?
ਇਹ ਸਭ ਤੋਂ ਪਹਿਲਾਂ ਆਪ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਮੈਂ। ਇਹ ਮੀਟਿੰਗ ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸੀ ਆਗੂ ਸਰਦਾਰ ਕੁਲਦੀਪ ਸਿੰਘ ਸਿੱਧੂ ਜੀ ਦੇ ਗ੍ਰਹਿ ਵਿਖੇ ਕੀਤੀ ਗਈ ਹੈ। ਇਹ ਸਾਰੀ ਸਮੁੱਚੀ ਕਾਂਗਰਸ ਵੱਲੋਂ, ਜੋ ਝੰਡੇਰ ਪਿੰਡ ਦੀ ਸਮੁੱਚੀ ਸਾਡੀ ਟੀਮ ਹੈ, ਉਹਦੇ ਵਿੱਚ ਸਰਪੰਚ ਮੇਰਾ ਭਰਾ ਗੁਰਪ੍ਰੀਤ ਸਿੰਘ ਗੋਪੀ, ਜੋ ਇਸ ਟਾਈਮ ਤੇ ਅਮਰੀਕਾ ਬੈਠਾ, ਉਹਨਾਂ ਵੱਲੋਂ ਇਹ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ। ਇਹ ਮੀਟਿੰਗ ਕੀਤੀ ਗਈ ਆ ਬਲਾਕ ਸੰਮਤੀ ਜ਼ੋਨ ਨੰਬਰ 1 ਦੇ ਸਬੰਧ ਵਿੱਚ।
ਤੇ ਤੁਸੀਂ ਆਏ ਜੇ ਇੱਥੇ, ਤੇ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜਿਹੜਾ ਬਲਾਕ ਸੰਮਤੀ ਇਲੈਕਸ਼ਨਾਂ ਨੂੰ ਲੈ ਕੇ?
ਇਹ ਮਾਹੌਲ ਬਹੁਤ ਵਧੀਆ ਜੀ। ਲੋਕ ਅੱਜ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਆ। ਪਿਛਲੇ ਦਿਨਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕੀਤਾ, ਜੋ ਵੱਡੀ ਧਾਂਦਲੀ ਇਹਨਾਂ ਨੇ ਕਾਗਜ਼ਾਤ ਰੱਦ ਕਰਾਉਣ ਦੇ ਵਿੱਚ ਕੀਤੀ, ਅੱਜ ਤੁਸੀਂ ਦੇਖ ਰਹੇ ਹੋ ਕਿ ਪਿੰਡ ਝੰਡੇਰ ਮਹਾਂਪੁਰਖਾਂ ਦੇ ਵਿੱਚ ਇੱਕ ਵਿਸ਼ਾਲ ਇਕੱਠ ਕੀਤਾ ਗਿਆ। ਅਸੀਂ ਤਾਂ ਸਿਰਫ ਇੱਕ ਛੋਟੀ ਜਿਹੀ ਮੀਟਿੰਗ ਕਰਨ ਲੱਗੇ ਸੀ, ਵਰਕਰ ਮੀਟਿੰਗ, ਪਰ ਇਹ ਵਰਕਰ ਮੀਟਿੰਗ ਨੇ ਇੱਕ ਵੱਡਾ ਇਕੱਠ ਦਾ ਰੂਪ ਧਾਰਨ ਕਰ ਲਿਆ। ਜਦੋਂ ਪਹਿਲਾਂ ਸਾਡੀ ਕੱਲ੍ਹ ਗੱਲ ਹੋਈ ਤੇ ਅਸੀਂ ਇੱਕ ਮੀਟਿੰਗ ਕਰਨੀ ਸੀ ਜੋ ਬਲਾਕ ਸੰਮਤੀ ਧੂੰਦੇ ਦੇ ਨਾਂ ਨਾਲ ਅਟੈਚ ਸੀ ਪਿੰਡ ਝੰਡੇਰ ਮਹਾਂਪੁਰਖਾਂ, ਚੋਣ ਪ੍ਰਚਾਰ ਲਈ, ਪਰ ਮੈਨੂੰ ਇੱਥੇ ਆਣ ਕੇ ਪਤਾ ਲੱਗਾ ਕਿ ਜਿਹੜਾ ਚੋਣ ਪ੍ਰਚਾਰ ਦੀ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ।
ਜਿਸ ਤਰੀਕੇ ਨਾਲ ਬੀਤੇ ਦਿਨੀਂ ਜ਼ਿਲ੍ਹਾ ਪਰਿਸ਼ਦ ਦੇ ਤੇ ਬਲਾਕ ਸੰਮਤੀ ਦੇ ਜਿਹੜੇ ਕਾਗਜ਼ ਆ ਦੂਜੀਆਂ ਪਾਰਟੀਆਂ ਦੇ ਰੱਦ ਹੋਏ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਸਾਰਾ ਪੰਜਾਬ ਨੂੰ ਪਤਾ ਕਿ ਇਹਨਾਂ ਨੇ ਕੀਤਾ ਕੀ ਹੈਗਾ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਘਬਰਾਹਟ ਤੇ ਬੁਖਲਾਹਟ ਸੀ। ਜੇ ਮੈਂ ਗੱਲ ਕਰਾਂ ਆਪਣੇ ਜ਼ੋਨ ਨੰਬਰ 3 ਦੀ, ਜ਼ੋਨ ਨੰਬਰ 3 ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਸ੍ਰੀ ਗੋਇੰਦਵਾਲ ਸਾਹਿਬ ਦੇ ਨਾਂ ਤੇ ਸੀ, ਉਹ ਤੇ ਉਸੇ ਜ਼ੋਨ ਦੇ ਵਿੱਚ ਇਹ ਮੇਰੀਆਂ ਬਲਾਕ ਸੰਮਤੀਆਂ ਆਉਂਦੀਆਂ ਹੈਗੀਆਂ। ਆਮ ਆਦਮੀ ਪਾਰਟੀ ਦੇ ਸਰਕਾਰ ਇੰਨੀ ਘਬਰਾ ਗਈ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੇ ਰੁਤਬੇ ਨੂੰ ਦੇਖ ਕੇ, ਕਿਉਂਕਿ ਜਿਹੜੀ 3 ਨੰਬਰ ਜ਼ੋਨ ਦੀ ਇਲੈਕਸ਼ਨ ਸੀ ਉਹ ਸਿੱਕੀ ਸਾਹਿਬ ਦੀ ਇਲੈਕਸ਼ਨ ਸੀ। ਦੀਂਹਦਾ ਸੀ ਇਹਨਾਂ ਨੂੰ ਕਿ ਭਾਵੇਂ ਫਾਈਲ ਮੇਰੇ ਨਾਂ ਤੇ ਭਰੀ ਆ, ਉਹ ਵੋਟਾਂ ਜਿਹੜੀਆਂ ਪੈਣੀਆਂ ਉਹ ਕਾਂਗਰਸ ਦੇ ਚਿਹਰੇ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਉਹਨਾਂ ਨੂੰ ਪੈਣੀਆਂ। ਇੱਕ ਤਰਫੀ ਆਪਣੀ ਹਾਰ ਨੂੰ ਦੇਖ ਕੇ ਇੰਨੇ ਘਬਰਾ ਗਏ, ਇੰਨੇ ਗਿਰ ਗਏ ਕਿ ਇਹਨਾਂ ਨੇ ਮੇਰੀਆਂ ਫਾਈਲਾਂ ਰਿਜੈਕਟ ਕਰਾਤੀਆਂ।
ਫਾਈਲਾਂ ਰਿਜੈਕਟ ਕਰਾਉਣ ਤੋਂ ਬਾਅਦ ਇਹਨਾਂ ਨੂੰ ਦੀਂਹਦਾ ਸੀ ਕਿ ਜੇ ਫਾਈਲ ਇਹਨਾਂ ਦੀ ਰਹਿ ਗਈ ਤੇ ਮੁਕਾਬਲੇ 'ਚ ਆ ਗਏ ਆ ਤੇ ਆਮ ਆਦਮੀ ਪਾਰਟੀ ਹਾਰਦੀ ਆ, ਤੇ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਨਹੀਂ ਕਰਦੇ। ਇਹਨਾਂ ਦੇ ਪਿਛਲੇ 4 ਸਾਲਾਂ ਦੇ ਵਿੱਚ ਜੋ ਕੀਤਾ ਇਹਨਾਂ ਨੇ, ਜੋ ਧਾਂਦਲੀਆਂ ਕੀਤੀਆਂ ਇਹਨਾਂ ਨੇ, ਭਾਵੇਂ ਗਰਾਂਟਾਂ 'ਚ ਲਾ ਲਓ ਜਾਂ ਵਿਕਾਸ ਪੱਖੀ ਲਾ ਲਓ, 1 ਰੁਪਈਏ ਦਾ ਇਹਨਾਂ ਤੋਂ ਵਿਕਾਸ ਨਹੀਂ ਹੋਇਆ। ਕੰਮ ਕੋਈ ਕੀਤਾ ਹੋਵੇ ਤਾਂ ਲੋਕਾਂ 'ਚ ਆਉਣਗੇ। ਸਿਰਫ ਤੇ ਸਿਰਫ ਇਹ ਕਾਗਜ਼ ਚੁੱਕ ਕੇ ਆਪਣੇ ਆਪ ਨੂੰ ਜਿੱਤਿਆ ਮਹਿਸੂਸ ਕਰ ਰਹੇ ਆ। ਮੈਂ ਇਹਨਾਂ ਨੂੰ ਇਹ ਗੱਲ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਇਹ ਤੁਹਾਡੀ ਜਿੱਤ ਨਹੀਂ ਆ, ਇਹ ਤੁਹਾਡੀ ਹਾਰ ਆ। ਜੇ ਤੁਸੀਂ ਕੰਮ ਕੀਤੇ ਜੋ, ਜੇ ਤੁਹਾਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਹੈ ਤੇ ਆਓ ਮੈਦਾਨ ਦੇ ਵਿੱਚ। ਕਾਗਜ਼ ਕਿਉਂ ਕਿਸੇ ਦੇ ਰਿਜੈਕਟ ਕਰਾਉਂਦੇ ਜੋ? ਆਪਾਂ ਵੇਖੀਏ ਸਹੀ ਮੈਦਾਨ ਦੇ ਵਿੱਚ ਆਣ ਕੇ ਕਿ ਲੋਕ ਫਤਵਾ ਕਿਹਨਾਂ ਨੂੰ ਦਿੰਦੇ ਆ ਜੋ, ਕਿਉਂਕਿ ਵੋਟਾਂ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੀਡਰ ਵੱਡੇ ਨਹੀਂ ਹੁੰਦੇ। ਪਰ ਇਹਨਾਂ ਨੇ ਵੋਟਾਂ ਦੇ ਵਿੱਚ ਆਪਣੇ ਆਪ ਨੂੰ ਵੱਡਾ ਸਾਬਤ ਕਰਕੇ ਲੋਕਾਂ ਦੇ ਅਧਿਕਾਰ, ਇੱਕ ਵੋਟ ਅਧਿਕਾਰ ਆ ਲੋਕਤੰਤਰ ਦਾ, ਇਹਨਾਂ ਨੇ ਉਹਨੂੰ ਦਬਲਿਆ, ਕੁਚਲਿਆ। ਇਹਦਾ ਜਵਾਬ ਅਸੀਂ ਇਹਨਾਂ ਨੂੰ ਬਲਾਕ ਸੰਮਤੀਆਂ ਦੇ ਵਿੱਚ ਦੇਵਾਂਗੇ।
ਇਹ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੇ ਜਿੰਨੇ ਬਲਾਕ ਸੰਮਤੀ ਜ਼ੋਨ ਆ ਰਹੇ ਆ, ਉਹਦੇ ਵਿੱਚ ਤੁਹਾਡੇ ਵੱਲੋਂ ਤੇ ਸਿੱਕੀ ਸਾਹਿਬ ਵੱਲੋਂ ਕਿਸ ਤਰੀਕੇ ਨਾਲ ਜਿਹੜੀ ਇਹ ਚੋਣ ਮੁਹਿੰਮ ਚਲਾਈ ਜਾਊਗੀ?
ਅਸੀਂ ਜਿੰਨੀਆਂ ਵੀ ਸਾਡੀਆਂ ਬਲਾਕ ਸੰਮਤੀਆਂ, ਅਸੀਂ ਉਹਨਾਂ ਨੂੰ ਪੂਰੇ ਜ਼ੋਰਾਂ ਨਾਲ ਲੜ ਰਹੇ ਹਾਂ। ਸਮੁੱਚੇ ਹਲਕਾ ਖਡੂਰ ਸਾਹਿਬ ਦੀਆਂ, ਬਲਾਕ ਖਡੂਰ ਸਾਹਿਬ ਤੇ ਬਲਾਕ ਚੋਹਲਾ ਸਾਹਿਬ ਦੀਆਂ ਸਾਰੀਆਂ ਬਲਾਕ ਸੰਮਤੀਆਂ ਦੇ ਮੀਟਿੰਗਾਂ ਹੋਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਬਲਾਕ ਸੰਮਤੀਆਂ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਜਿੱਤੇਗੀ। ਮੇਰੇ ਕਾਗਜ਼ ਰੱਦ ਕਰਾਉਣਾ ਜਾਂ ਮੇਰੇ ਦੂਜੇ ਸਾਥੀ ਜਿਨ੍ਹਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਕਾਗਜ਼ ਭਰੇ ਸੀ, ਜਿਨ੍ਹਾਂ ਦੇ ਇਹਨਾਂ ਰੱਦ ਕਰਾਏ, ਉਹਨਾਂ ਸਾਰੇ ਕਾਗਜ਼ ਰੱਦ ਕਰਾਉਣ ਦਾ ਜਵਾਬ ਅਸੀਂ ਬਲਾਕ ਸੰਮਤੀਆਂ ਜਿੱਤ ਕੇ ਇਹਨਾਂ ਨੂੰ ਦੇਣਾਗਾ।
ਸਰਦਾਰ ਪਰਮਜੀਤ ਸਿੰਘ, ਅੱਜ ਜਿਹੜੀ ਇਹ ਮੀਟਿੰਗ ਹੋਈ ਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅਸੀਂ ਤੇ ਆਪਣੇ ਮਲਕੀਤ ਸਿੰਘ ਦੇ ਲਈ ਚੋਣ ਪ੍ਰਚਾਰ ਕਰਨ ਲਈ ਝੰਡੇਰ ਮਹਾਂਪੁਰਖ ਆਏ ਸੀ ਤੇ ਇੱਥੇ ਜਿੰਨਾ ਉਤਸ਼ਾਹ ਹੀ ਵੇਖਿਆ ਲੋਕਾਂ ਦੇ ਵਿੱਚ ਮਲਕੀਤ ਸਿੰਘ ਦੇ ਪ੍ਰਤੀ ਜਾਂ ਕਾਂਗਰਸ ਪਾਰਟੀ ਦੇ ਪ੍ਰਤੀ, ਬਹੁਤ ਸਾਨੂੰ ਪਿਆਰ ਸਤਿਕਾਰ ਮਿਲਿਆ। ਇੰਨਾ ਇਕੱਠ ਵੇਖਿਆ ਹਰ ਇੱਕ ਦੇ ਘਰ ਚੋਂ ਸਾਨੂੰ ਵੀ ਬਹੁਤ ਜ਼ਿਆਦਾ ਲੀਡ ਦੇ ਨਾਲ ਅਸੀਂ ਇਲੈਕਸ਼ਨ ਲਾਵਾਂ, ਜਿਸ ਹਿਸਾਬ ਨਾਲ ਹਰ ਇੱਕ ਘਰ ਚੋਂ ਸਹਿਯੋਗ ਦੇਖਿਆ ਸਾਨੂੰ ਮਿਲਣ ਨੂੰ। ਅਸੀਂ ਤੇ ਇੱਕ ਆਪਣੀਆਂ ਚੋਣ ਪ੍ਰਚਾਰ ਕਰਨ ਦੇ ਲਈ ਝੰਡੇਰ ਮਹਾਂਪੁਰਖ ਆਏ ਸੀ ਸਾਰੀ ਟੀਮ ਧੁੰਦੇ ਤੋਂ।
ਬਾਕੀ ਦੀਆਂ ਬਲਾਕ ਸੰਮਤੀਆਂ ਜਿਵੇਂ ਨੇੜੇ ਗੋਇੰਦਵਾਲ ਸਾਹਿਬ ਆ, ਉੱਥੋਂ ਉਹਨਾਂ ਨੇ ਕਾਗਜ਼ ਰੱਦ ਕਰ ਦਿੱਤੇ ਆ ਦੂਸਰੀਆਂ ਪਾਰਟੀਆਂ ਦੇ, ਕੀ ਕਹਿਣਾ ਚਾਹੋਗੇ?
ਨਹੀਂ ਚਾਹੀਦੇ। ਮੈਂ ਤੇ ਅੱਜ ਤੱਕ ਨਹੀਂ ਦੇਖਿਆ ਇਹ ਸਿੰਬਲ ਦੇ ਵਿੱਚ ਚੋਣ ਨਿਸ਼ਾਨ ਰੱਦ, ਜਿਹੜਾ ਪਾਰਟੀਆਂ ਸਿੰਬਲ ਤੇ ਚੋਣ ਹੁੰਦੀ ਆ ਨਾ, ਇਹ ਮੈਂ ਨਹੀਂ ਦੇਖੀ ਅੱਜ ਤੱਕ ਰੱਦ ਹੁੰਦੇ ਕਾਗਜ਼। ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਵਾ ਜਿਹੜਾ ਸਿੰਬਲ ਦੇ ਤੇ ਵੀ ਚੋਣ ਰੱਦ ਹੋਇਆ। ਹਾਂ, ਪੰਚਾਇਤਾਂ ਦੇ ਵਿੱਚ ਤੇ ਕਰਦੀਆਂ ਸਰਕਾਰਾਂ ਆਈਆਂ ਵੀ ਅਕਾਲੀ ਦਲ ਨੇ ਗੇਜ ਪਾਈ ਸੀ ਕਾਗਜ਼ ਰੱਦ ਕਰਨ ਦੀ, ਤੇ ਪਰ ਨਹੀਂ ਹੋਣੇ ਚਾਹੀਦੇ। ਮੈਂ ਤੇ ਕਹਿੰਦਾ ਵੀ ਕੋਈ ਵੀ ਪਾਰਟੀ ਦਾ ਕਾਗਜ਼ ਨਹੀਂ ਰੱਦ ਹੋਣਾ ਚਾਹੀਦਾ, ਚੋਣ ਲੜਨੀ ਚਾਹੀਦੀ ਆ। ਫਿਰ ਲੋਕਾਂ ਦਾ ਅਧਿਕਾਰ ਆ, ਲੋਕਾਂ ਦੀ ਜਿਹੜੀ ਆਪਣੀ ਵੋਟ ਦਾ ਅਧਿਕਾਰ ਖਤਮ ਹੁੰਦਾ ਜੇ ਆਪਾਂ ਕਾਗਜ਼ ਰੱਦ ਕਰਦੇ ਹਾਂ।
ਜਿਵੇਂ ਕਿ 2027 ਦੀਆਂ ਚੋਣਾਂ ਆਉਣ ਵਾਲੀਆਂ ਆ, ਕਿਹੋ ਜਿਹੀਆਂ ਤਿਆਰੀਆਂ ਆ ਕਾਂਗਰਸੀ ਵਰਕਰਾਂ ਦੀਆਂ?
ਇਹ ਤੇ ਤੁਹਾਨੂੰ ਅੱਜ ਪਤਾ ਲੱਗ ਹੀ ਜਾਣਾ, 17 ਤਰੀਕ ਨੂੰ ਲੱਗ ਜਾਣਾ ਪਤਾ ਜਦੋਂ ਇਹ ਨਤੀਜੇ ਆਉਣਗੇ। ਇੱਕ ਬੰਨੇ ਸਾਰੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ, ਇੱਕ ਬਲਾਕ ਸੰਮਤੀ ਕਿੱਡੀ ਕੁ ਵੱਡੀ ਇਲੈਕਸ਼ਨ ਹੁੰਦੀ ਆ, ਉੱਤੇ ਇੰਨਾ ਤਾਮ ਝਾਮ ਲਾਉਣ ਦਾ ਕੋਈ ਮੈਂ ਨਹੀਂ ਚਾਹੁੰਦਾ ਵੀ ਇਹਨਾਂ ਨੂੰ ਕੋਈ ਸ਼ੀਟ ਮਿਲੂਗੀ। ਧੱਕਾ ਨਾ ਕਰਨਗੇ, ਉਧਰ ਵੀ ਕਰਨਗੇ, ਪਹਿਲੋਂ ਵੀ ਕਰ ਹੀ ਚੁੱਕੇ ਆ ਜਿੱਦਣ ਆਪਣੇ ਕਾਗਜ਼ਾਂ ਦੀ ਪੜਤਾਲ ਸੀ।
ਤੇ ਸਰਕਾਰ ਆ ਇਹ ਮੌਕੇ ਤੇ ਆਪਣੇ ਵਿਕਾਸ ਦੇ ਆਧਾਰ ਤੇ ਵੋਟ ਮੰਗੇ, ਕਾਗਜ਼ ਰੱਦ ਕਰਾ ਕੇ ਕੀ ਫਾਇਦਾ ਜੀ ਇਹਨਾਂ ਦਾ?
ਇਹਨਾਂ ਦੇ ਕੇਂਦਰੀ ਲੀਡਰ ਮਨੀਸ਼ ਸਿਸੋਦੀਆ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਸਾਮ ਦਾਮ ਦੰਡ ਭੇਦ ਦੀ ਰਾਜਨੀਤੀ ਵਰਤਾਂਗੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਬਸ ਉਹੀ ਚੱਲ ਹੀ ਰਿਹਾ, ਤੁਸੀਂ ਦੇਖ ਹੀ ਰਹੇ ਆ ਵੀ ਜੋ ਵੀ ਅਸੀਂ ਸਾਡੇ ਕੋਲ ਹੋਊ, ਇਹੋ ਮਤਲਬ ਸੀ ਵੀ ਜੋ ਵੀ ਅਸੀਂ ਵੀ ਕਰਨਾ ਚਾਹ 27 ਚ ਕਰਾਂਗੇ, ਵੀ ਜੋ ਵੀ ਸਾਨੂੰ ਪੈਸਾ ਲਾਉਣਾ ਹੋਇਆ ਪੈਸਾ ਲਾਵਾਂਗੇ, ਲੜਾਈ ਝਗੜਾ ਕਰਨਾ ਪਿਆ ਲੜਾਈ ਝਗੜਾ ਕਰਾਂਗੇ। ਜਿੱਥੋਂ ਤੱਕ ਉਹ ਗਿਰੀ ਰਾਜਨੀਤੀ ਆ ਉਹ ਕਰ ਰਹੇ ਆ, ਦੇਖ ਹੀ ਪਿਆ ਤੁਹਾਨੂੰ।